ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇੱਕ ਜੂਨ ਨੂੰ ਪੰਜਾਬ ਦੀ ਤੇਰਾਂ ਸੀਟਾਂ ਦੇ ਉੱਤੇ ਜੇ ਹੈ ਲੋਕ ਸਭਾ ਚੋਣ ਹੋਣ ਵਾਲੇ ਨੇ ਤੇ ਕੈਬਨਿਟ ਮੰਤਰੀ harbhajan ETO ਮੇਰੇ ਨਾਲ ਮੌਜੂਦ ਨੇ। ਸਰ, ਸਮਾਂ ਆ ਗਿਆ, ਇੱਕ ਜੂਨ ਨੂੰ VOTING ਹੋਏਗੀ ਤੇ ਚਾਰ ਜੂਨ ਨੂੰ ਰਿਜ਼ਲਟ ਆ ਜਾਣਗੇ। ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਲੋਕ ਸਭਾ ਦੇ ਚੁਣਾਵ ਨੇ, ਇਹਨਾਂ ਦਾ ਬਿਗਲ ਵੱਜ ਚੁੱਕਾ ਹੈ। ਸਾਡੀ ਪੰਜਾਬ ਦੀ ਟਰਨ ਜਿਹੜੀ ਆ ਉਹ ਇੱਕ ਜੂਨ ਨੂੰ ਆ। ਸੱਤ ਫੇਜ਼ਸ ਦੇ ਵਿੱਚ ਚੋਣਾਂ ਹੋਣੀਆਂ ਨੇ, ਸਾਡਾ ਲਾਸਟ ਫੇਜ਼ ਦੇ ਵਿੱਚ ਆ ਔਰ ਇੱਕ ਜੂਨ ਸਾਡੀ ਜਿਹੜੀ ਆ ਉਹ ਫਿਕਸ ਹੋਈ ਆ ਪੰਜਾਬ ਦੇ ਦੀਆਂ ਚੋਣਾਂ ਵਾਸਤੇ। ਸੋ ਬੜੇ ਵਧੀਆ ਤਰੀਕੇ ਨਾਲ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਜਿਹੜੀ ਆ ਸਾਰੀ ਇਨਫੋਰਮੇਸ਼ਨ ਦਿੱਤੀ ਆ ਔਰ ਉਹਨਾਂ ਨੇ ਚੈਲੰਜ ਵੀ ਇਹਦੇ ਵਿੱਚ ਦੱਸੇ ਨੇ ਕਿ ਕਿਹੜੇ ਕਿਹੜੇ ਚੈਲੰਜ ਉਹਨਾਂ ਦੇ ਸਾਹਮਣੇ ਨੇ, ਮਨੀ ਦਾ, ਮਸਲ ਪਾਵਰ ਦਾ, ਮਿਸ ਇਨਫੋਰਮੇਸ਼ਨ ਦਾ। ਸੋ ਇਹ ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਇੱਕ ਨੈਸ਼ਨਲ ਡੈਮੋਕ੍ਰੈਟਿਕ ਫੈਸਟੀਵਲ ਆ, ਇਹਦੇ ਵਿੱਚ ਪਾਰਟੀਸਪੇਸ਼ਨ ਸਾਰਿਆਂ ਦੀ ਹੋਣੀ ਚਾਹੀਦੀ ਆ ਔਰ ਬਾਕੀ ਵੋਟ ਕਿਸ ਦੇ ਹੱਕ ਦੇ ਵਿੱਚ ਪਾਉਣਾ ਆ, ਕਿਹਨੂੰ ਸਪੋਰਟ ਕਰਨੀ ਆ, ਇਹ ਲੋਕ ਜਾਣਦੇ ਨੇ। ਪੰਜਾਬ ਦੇ ਵਿੱਚ ਤੇ ਮੈਂ ਖਾਸ ਤੌਰ 'ਤੇ ਕਹੂੰਗਾ ਕਿ ਪੰਜਾਬ ਦਾ ਵੋਟਰ ਬਹੁਤ ਸਿਆਣਾ ਵੋਟਰ ਆ ਔਰ ਇਹ ਹਰ ਚੀਜ਼ ਕੈਲਕੂਲੇਟ ਕਰਦੇ ਨੇ ਪਹਿਲਾਂ, ਫਿਰ ਉਸ ਤੋਂ ਬਾਅਦ ਮਤਲਬ ਦੇਖਦੇ ਨੇ ਕਿ ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਕਿਹੜਾ ਕੈਂਡੀਡੇਟ ਚੱਲਦਾ, ਉਸ ਕੈਂਡੀਡੇਟ ਦੇ ਕ੍ਰੈਡੈਂਸ਼ੀਅਲਸ ਕਿਹੋ ਜਿਹੇ ਨੇ। ਸੋ ਸਾਰਾ ਕੁਝ ਦੇਖ ਕੇ ਪੰਜਾਬ ਦੇ ਲੋਕ ਵੋਟ ਦਾ ਇਸਤੇਮਾਲ ਕਰਦੇ ਨੇ। ਜਿੱਥੋਂ ਤੱਕ ਪੰਜਾਬ ਦੀ ਵਿੱਚ ਆਮ ਆਦਮੀ ਪਾਰਟੀ ਦਾ ਸੰਬੰਧ ਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦੋ ਸਾਲ ਦੇ ਵਿੱਚ, ਅੱਜ ਅੱਜ ਦੋ ਸਾਲ ਹੋਏ ਨੇ ਪੂਰੇ, ਅੱਜ ਦੇ ਦਿਨ ਹੀ ਮਾਨ ਸਾਹਿਬ ਨੇ ਬਤੌਰ ਮੁੱਖ ਮੰਤਰੀ ਪੰਜਾਬ ਸਹੁੰ ਚੁੱਕੀ ਸੀਗੀ। ਸੋ ਅਸੀਂ ਦੋ ਸਾਲਾਂ ਦੇ ਵਿੱਚ ਦਿਲੋਂ ਕੰਮ ਕੀਤਾ, ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਪਬਲਿਕ ਇੰਟਰਸਟ ਦੇ ਵਿੱਚ, ਲੋਕ ਹਿੱਤ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਅਸੀਂ ਲਏ ਨੇ। ਕਿਸੇ ਤਰ੍ਹਾਂ ਦੀ ਅਸੀਂ ਕੋਈ ਗਲਤ ਝੂਠੇ ਪਰਚੇ ਲੋਕਾਂ ਦੇ ਉੱਤੇ ਨਹੀਂ ਕਰਾਏ, ਕਿਸੇ ਤਰ੍ਹਾਂ ਦੀ ਅਸੀਂ ਲੋਕਾਂ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ। ਛੇ ਸੌ ਯੂਨਿਟ ਬਿਜਲੀ ਦਾ ਵਾਅਦਾ ਸੀਗਾ, ਉਹ ਮਹਿਜ਼ ਤਿੰਨ ਮਹੀਨਿਆਂ ਦੇ ਵਿੱਚ ਹੀ ਅਸੀਂ ਆਪਣਾ ਪੂਰਾ ਕਰ ਦਿੱਤਾ ਸੀਗਾ। ਇਸ ਤੋਂ ਬਾਅਦ ਸਕੂਲ ਆਫ ਐਮੀਨੈਂਸ ਅਤੇ ਸਾਡੇ ਆਮ ਆਦਮੀ ਕਲੀਨਿਕ ਵੀ ਜਿਹੜੇ ਕਾਫੀ ਬਣਾਏ ਨੇ।
ਇੱਕ ਗੱਲ ਹੈਗਾ ਈਟੀਓ ਸਾਹਿਬ, ਅਗਰ ਅੱਠ ਉਮੀਦਵਾਰ ਆਲਰੇਡੀ ਐਲਾਨੇ ਜਾ ਚੁੱਕੇ ਨੇ, ਹਜੇ ਥੋੜੀ ਭਾਲ ਹੈਗੀ ਹੈ, ਇਹ ਜੇ ਹੁਣ ਆਉਣਗੇ, ਪੰਜ ਜੇ ਆਉਣਗੇ, ਉਹਨਾਂ ਦੇ ਵਿਚਕਾਰ ਕੀ ਵਾਪਸ ਇੱਕ ਵਾਰ ਫਿਰ ਮੰਤਰੀਆਂ ਦੇ ਨਾਂ ਹੋ ਸਕਦੇ ਨੇ ਸ਼ਾਮਿਲ?
ਦੇਖੋ, ਪਾਰਟੀ ਨੇ ਕਿਸ ਉਮੀਦਵਾਰ ਨੂੰ ਕਿਸ ਕਨਸਟੀਚੁਐਂਸੀ ਤੋਂ ਉਤਾਰਨਾ ਹੈ, ਇਹ ਪਾਰਟੀ ਦਾ ਆਪਦਾ ਇੱਕ ਮੈਕੈਨਿਜ਼ਮ ਆ, ਸਰਵੇ ਮੈਥਡ ਆ। ਵਿਨੇਬਿਲਟੀ ਦੇਖੀ ਜਾਂਦੀ ਹੈ ਕਿ ਕਿਹੜਾ ਵਿਅਕਤੀ ਕਿਸ ਕਨਸਟੀਚੁਐਂਸੀ ਤੋਂ ਜਿਹੜਾ ਆ ਉਹ ਜਿੱਤ ਹਾਸਲ ਕਰ ਸਕਦਾ। ਸੋ ਪਾਰਟੀ ਕਿਸੇ ਵੀ ਨੂੰ ਵੀ ਕੈਂਡੀਡੇਟ ਜਿਹੜਾ ਕਿਸੇ ਵੀ ਕਨਸਟੀਚੁਐਂਸੀ ਤੋਂ ਉਤਾਰ ਸਕਦੀ ਹੈ। ਇਹਦੇ ਵਿੱਚ ਕੋਈ ਇਹ ਨਹੀਂ ਆ ਕਿ ਕੋਈ ਆ ਆਊਗਾ, ਆ ਨਹੀਂ ਆਊਗਾ, ਆ ਹੋ ਸਕਦਾ ਨਹੀਂ ਹੋ ਸਕਦਾ। ਸੋ ਇਹ ਪਾਰਟੀ ਦਾ ਮੈਕੈਨਿਜ਼ਮ ਆ, ਉਹੀ ਦੇਖਦੇ ਨੇ।
ਕੱਲ੍ਹ ਹੀ ਚੱਬੇਵਾਲ ਸਾਹਿਬ ਨੇ ਪਾਰਟੀ ਜੁਆਇਨ ਕੀਤੀ ਹੈ। ਚੱਬੇਵਾਲ ਸਾਹਿਬ ਕਿਹਾ ਜਾ ਰਿਹਾ ਹੁਸ਼ਿਆਰਪੁਰ ਸੀਟ ਤੋਂ, ਤਕਰੀਬਨ ਤਕਰੀਬਨ ਸਾਰੇ ਪਾਸੇ ਕਿਹਾ ਜਾ ਰਿਹਾ ਕਿ ਹੁਸ਼ਿਆਰਪੁਰ ਸੀਟ ਤੋਂ ਲੜਨਗੇ। ਤੁਹਾਡਾ ਕੀ ਰਾਏ ਹੈ, ਤੁਹਾਨੂੰ ਕੀ ਲੱਗਦਾ?
Let us wait, ਦੇਖਦੇ ਹਾਂ ਵੀ ਕਿਸ ਤਰ੍ਹਾਂ ਆ। ਬਾਕੀ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ, ਪਾਰਟੀ ਦੇ ਵਿੱਚ ਉਹਨਾਂ ਦਾ welcome ਆ, ਕਿਉਂਕਿ ਜੋ ਵੀ ਦੋ ਸਾਲ ਦੇ ਮਾਨ ਸਾਹਿਬ ਦੇ ਕਾਰਗੁਜ਼ਾਰੀ ਆ, ਕੰਮ ਨੇ, ਇਹ ਸਿਰਫ ਇਹ ਐਮ ਐਲ ਏਜ਼ ਜਾਂ ਦੂਸਰੇ ਅਹੁਦੇਦਾਰ ਪਾਰਟੀਆਂ ਦੇ ਨਹੀਂ, ਬਲਕਿ ਇੱਕ ਆਮ ਵਰਕਰ ਵੀ ਜਿਹੜੇ ਪਾਰਟੀਆਂ ਦੇ ਨੇ ਪਿੰਡਾਂ ਦੇ ਵਿੱਚ, ਉਹ ਵੀ ਇਸ ਗੱਲ ਨੂੰ ਸਮਝਣ ਲੱਗ ਗਏ ਨੇ ਕਿ ਜੋ ਮਾਨ ਸਾਹਿਬ ਨੇ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਇਹ ਸੱਤਰ ਪਝੱਤਰ ਸਾਲ ਦੇ ਕੰਮਾਂ ਨੂੰ ਕੱਟ ਗਏ ਨੇ। ਸੋ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਏ ਨੇ, welcome ਆ ਉਹਨਾਂ ਦਾ ਪਾਰਟੀ ਦੇ ਵਿੱਚ। ਸੋ ਬਾਕੀ ਜੋ ਫੈਸਲਾ ਹੈ ਉਹ ਪਾਰਟੀ ਹਾਈ ਕਮਾਂਡ ਦਾ ਹੋਏਗਾ।
ਈਟੀਓ ਸਾਹਿਬ, ਰਿਪੋਰਟ ਕਾਰਡ ਜੇ ਪੇਸ਼ ਕਰੋਗੇ ਲੋਕਾਂ ਦੇ ਵਿਚਕਾਰ, ਉਸ ਦੇ ਵਿਚਕਾਰ ਮੇਨ ਮੁੱਦੇ ਵੈਸੇ ਤਾਂ ਤੁਸੀਂ ਗਿਣਾ ਤੇ ਅਸੀਂ ਇਹ ਕੀਤਾ, ਲੇਕਿਨ ਰਿਪੋਰਟ ਕਾਰਡ ਦੇ ਵਿਚਕਾਰ ਕੀ ਪੇਸ਼ ਕਰਨ ਵਾਲੇ? ਦੋ ਸਾਲਾਂ ਦੇ ਵਿਚਕਾਰ ਮਾਨ ਸਰਕਾਰ ਨੇ ਕੀ ਕੰਮ ਕੀਤਾ ਤੇ ਕਿਤਨਾ ਹੀ ਆਪਾਂ ਕਹੀਏ ਕਰਜ਼ਾ ਲਾਇਆ ਹੈਗਾ ਆਪਣੇ ਉਸ ਤੇ?
ਦੇਖੋ, ਜਿਹੜੇ ਰਿਪੋਰਟ ਕਾਰਡ ਆ, ਇਹ ਅਸੀਂ ਆਪਣੇ ਹਰ ਵਿਭਾਗ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ। ਖੇਡਾਂ ਦੀ ਗੱਲ ਕਰੀਏ, ਖੇਡਾਂ ਦੇ ਵਿੱਚ ਮੱਲਾਂ ਮਾਰੀਆਂ ਨੇ। ਖੇਡਾਂ ਦੇ ਵਿੱਚ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਦੋ ਫੇਜ਼ਸ ਕਰਵਾ ਚੁੱਕੇ ਹਾਂ। ਇਸ ਤੋਂ ਇਲਾਵਾ ਸਕੂਲ ਆਫ ਐਮੀਨੈਂਸ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਕੀਤੇ ਨੇ, ਕੈਂਪਸ ਮੈਨੇਜਰ ਲਗਾਏ ਨੇ, ਸਿਕਿਉਰਿਟੀ ਗਾਰਡ ਲਗਾਏ ਨੇ ਸਕੂਲਾਂ ਦੇ ਵਿੱਚ। ਸਕੂਲ ਆਫ ਐਮੀਨੈਂਸ ਦੇ ਵਿੱਚ ਈਵਨ ਯੂਨੀਫਾਰਮਸ ਦੇ ਨਾਲ ਨਾਲ ਬੁੱਕਸ, ਵਧੀਆ ਲਾਇਬ੍ਰੇਰੀਜ਼ ਐਂਡ ਟਰਾਂਸਪੋਰਟੇਸ਼ਨ ਸਿਸਟਮ ਇੱਥੋਂ ਤੱਕ ਕਿ ਅਸੀਂ ਬੱਚਿਆਂ ਨੂੰ ਜਿਹੜਾ ਆ ਉਹ ਦਿੱਤਾ। ਜੇ ਆਮ ਆਦਮੀ ਕਲੀਨਿਕ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਅਸੀਂ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਬਣਾਏ ਨੇ, ਜਿਨ੍ਹਾਂ ਦੇ ਵਿੱਚ ਅਠੱਤੀ ਤਰ੍ਹਾਂ ਦੇ ਟੈਸਟ ਮੁਫਤ ਕੀਤੇ ਜਾ ਰਹੇ ਨੇ, ਨਾਲ ਦੇ ਨਾਲ ਅੱਸੀ ਤਰ੍ਹਾਂ ਤੋਂ ਵੱਧ ਦੀਆਂ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਛੇ ਸੌ ਯੂਨਿਟ ਬਿਜਲੀ ਦਾ ਅਸੀਂ ਜਿਹੜਾ ਆ ਉਹ ਹਰ ਘਰ ਦੇ ਵਿੱਚ ਬਿਨਾਂ ਕਿਸੇ ਵਿਤਕਰੇ ਦੇ ਪੁੱਜਦਾ ਕੀਤਾ। ਇਸ ਤੋਂ ਇਲਾਵਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਉਹ ਅਸੀਂ ਪ੍ਰਾਈਵੇਟ ਹੱਥਾਂ ਦੇ ਵਿੱਚੋਂ ਖਰੀਦ ਕੇ ਉਹਨੂੰ ਸਰਕਾਰੀ ਕੀਤਾ। ਝਾਰਖੰਡ ਦੇ ਵਿੱਚ ਪਛਵਾੜਾ ਕੋਲ ਮਾਈਨ ਸੀਗੀ ਸਾਡੀ, ਉਹਨੂੰ ਚਾਲੂ ਕੀਤਾ। ਬਿਜਲੀ ਬੋਰਡ ਨੂੰ ਘਾਟੇ ਦੇ ਵਿੱਚੋਂ ਕੱਢ ਕੇ ਮੁਨਾਫੇ ਵਾਲਾ ਸੌਦਾ ਜਿਹੜਾ ਉਹ ਬਣਾਇਆ। ਸੋ ਸਾਡੇ ਕੋਲ ਬਹੁਤ ਜ਼ਿਆਦਾ ਸਾਡੀ ਕਾਰਗੁਜ਼ਾਰੀ ਦੱਸਣ ਵਾਸਤੇ, ਵੈਸੇ ਤਾਂ ਲੋਕ ਸਮਝਦੇ ਨੇ, ਅੱਜ ਕੱਲ੍ਹ SocialMedia ਦਾ ਯੁੱਗ ਆ, ਕਿਉਂਕਿ ਕਿਤੇ ਵੀ ਕੋਈ ਗੱਲ ਕਹੀ ਮਤਲਬ ਇਹ ਇੱਕਦਮ ਫੈਲ ਜਾਂਦੀ ਆ। ਸੋ ਜਿਵੇਂ ਜਿਵੇਂ ਵੀ ਅਸੀਂ ਕੋਈ ਕੰਮ ਕਰਦੇ ਹਾਂ, ਰੋਡਸ ਨੈਟਵਰਕ ਜਿਹੜਾ ਆ ਉਹ ਕਾਫੀ ਸਟਰੋਂਗ ਕੀਤਾ। ਸੋ ਲੋਕ ਦੇਖਦੇ ਨੇ, ਲੋਕਾਂ ਨੂੰ ਪਤਾ ਹੈ ਕਿ ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਆਏ ਨੇ, ਇਹ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਅਸੀਂ ਆਪਣਾ ਸਾਰਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ ਔਰ ਮੈਨੂੰ ਪੂਰਨ ਉਮੀਦ ਆ ਕਿ ਲੋਕ ਇਸ ਵਾਰ ਤੇਰਾਂ ਜ਼ੀਰੋ ਕਰਨਗੇ, ਆਮ ਆਦਮੀ ਪਾਰਟੀ ਨੂੰ ਪੰਜਾਬ ਦੀਆਂ ਤੇਰਾਂ ਦੇ ਵਿੱਚੋਂ ਤੇਰਾਂ ਸੀਟਾਂ ਜਿਤਾ ਕੇ ਇੱਕ ਇਤਿਹਾਸ ਸਿਰਜਣਗੇ।
ਬਹੁਤ ਬਹੁਤ ਧੰਨਵਾਦ। ਤੁਹਾਨੂੰ ਦੱਸ ਦਈਏ ਕਿ ਇੱਕ ਜੂਨ ਨੂੰ ਪੰਜਾਬ ਦੇ ਵਿਚਕਾਰ ਜੇ ਹੈ ਲੋਕ ਸਭਾ ਚੋਣ ਹੋਣ ਵਾਲੀ ਹੈ ਤੇ ਇਹ ਦੇਖਣਾ ਬਹੁਤ ਹੀ ਦਿਲਚਸਪ ਹੋਵੇਗਾ ਕਿ ਇਸ ਵਾਰ ਲੋਕ ਸਭਾ ਸੀਟਾਂ ਦੇ ਵਿਚਕਾਰ ਜੇ ਹੈ ਕਿਸ ਢੰਗ ਦੇ ਨਾਲ ਲੋਕ ਜੇ VOTING ਕਰਦੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਟ੍ਰੈਂਡ ਕਿਸ ਦਾ ਬਣਦਾ। ਕੈਮਰਾਮੈਨ ਜਗਜੀਤ ਦੇ ਨਾਲ ਨੀਰੂ ਪਿਚਲਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।